ਮੰਤਰੀ ਸਾਹਿਬ, ਤੁਹਾਨੂੰ ਕਹਿਣਾ ਮੈਂ, ਜੇਲ੍ਹਾਂ ਦੇ ਵਿੱਚ ਸੁੱਟੇ ਨਹੀਂ ਜਾਣੇ ਤੁਹਾਡੇ ਤੋਂ। ਲੜਾਈ ਦੇ ਵਿੱਚ ਤੁਸੀਂ ਦੇਖ ਲਿਓ, ਔਰ ਕੱਲ੍ਹ ਪਰਸੋਂ ਸਮਾਨ ਦੇ ਵਿੱਚ ਵੀ ਰੈਲੀ ਹੋ ਕੇ ਹਟੀ ਹੈ। ਔਰ ਸ਼ਹੀਦ ਊਧਮ ਸਿੰਘ ਦੀ ਕੀਮਤ ਲੈਣ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣਗੇ। ਹੀਰਾ ਸਿੰਘ ਬਰੇਟਾ। ਅਸੀਂ ਉਹ ਲੋਕ ਆ ਜਿਹੜੇ ਸ਼ਹਿਰਾਂ ਦੀ ਗੰਦਗੀ ਸਾਫ਼ ਕਰਦੇ ਆ, ਸੀਵਰ ਸਾਫ਼ ਕਰਦੇ ਆ। ਲੋਕ ਸਵੇਰੇ ਸਵੇਰੇ ਗੁਰੂ ਘਰ ਜਾਂਦੇ ਆ, ਅਸੀਂ ਆ ਕੇ ਸੀਵਰ ਨਾਲ ਮੱਥਾ ਲਾਉਂਦੇ ਆ। ਸਾਡੇ ਕੋਲ ਆ, ਅਸੀਂ ਸੀਵਰ ਬੰਦ ਕਰਾਂਗੇ, ਅਸੀਂ ਲੈਣਾਂ ਬੰਦ ਕਰਾਂਗੇ। ਤੇਰੀ ਧੌਣ ਤੇ ਗੋਡਾ ਫੇਰ। ਨਾਰੇ ਦਾ ਜਵਾਬ ਨਾਰੇ 'ਚ ਦੇਣਾ।
ਇੱਕੀ ਦੁੱਕੀ ਚੱਕ ਦਿਆਂਗੇ। ਇੱਕੀ ਦੁੱਕੀ।
ਸ਼ਰਮਾ ਜੀ, ਹੁਣ ਮੈਂ ਬੇਨਤੀ ਕਰਦਾ ਸਾਥੀ ਸ਼੍ਰੀਨਿਵਾਸ ਸ਼ਰਮਾ ਜੀ ਨੂੰ ਕਿ ਉਹ ਆਪਣੇ ਵਿਚਾਰ ਨੇ ਜਿਹੜੇ
ਅੱਜ ਤੱਕ ਇਹਨਾਂ ਦੇ ਪੈਰ ਹੇਠ ਬਟੇਰਾ ਆ ਗਿਆ। ਮੈਂ ਤੁਹਾਨੂੰ ਦੱਸਦਾ, ਸੜਕਾਂ ਟੁੱਟੀਆਂ ਪਈਆਂ ਨੇ, ਮੁਲਾਜ਼ਮ ਰੋਂਦੇ ਪਏ ਨੇ। ਸੋ ਸਾਥੀਓ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਤੁਹਾਡਾ ਹਰ ਪਲ ਸਾਥ ਦੇਵਾਂਗੇ ਤੇ ਇਹਨਾਂ ਦੇ ਨਾਲ ਕੋਈ ਕੰਮ ਕਰਾਂਗੇ।
ਆਮ ਘਰਾਂ ਦੇ, ਆਮ ਆਦਮੀ ਪਾਰਟੀ ਦੇ ਵਰਕਰ ਸਾਡੀ ਸਾਰ ਨਹੀਂ ਲੈਂਦੇ। ਬੜਾ ਸਾਥੀਓ, ਨਮੋਸ਼ੀ ਦਾ ਸਾਹਮਣਾ ਸਾਡੇ ਮੁਲਾਜ਼ਮਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੀਆਂ ਬੀਬੀਆਂ ਨੂੰ ਕਰਨਾ ਪੈਂਦਾ ਹੈ। ਬੜੀ ਮਾੜੀ ਗੱਲ ਹੈ। ਉਸ ਤੋਂ ਪਹਿਲਾਂ, ਚੋਣਾਂ ਤੋਂ ਪਹਿਲਾਂ ਸਾਨੂੰ ਬਹੁਤ ਵਾਅਦੇ ਕਰਦੇ ਸੀ, ਪਰ ਇੱਕ ਵੀ ਵਾਅਦੇ ਤੇ ਸਰਕਾਰ ਖਰੀ ਨਹੀਂ ਉਤਰੀ।
ਸੀਵਰੇਜ ਬੋਰਡ ਦੇ ਕੱਚੇ ਮੁਲਾਜ਼ਮ ਅੱਜ ਇਸ ਦਿੜਬੇ ਦੀ ਧਰਤੀ ਤੇ ਕਿਉਂ ਉਤਰਿਆ ਹੈ? ਅਸੀਂ ਦੱਸ ਦਈਏ ਇੱਥੋਂ ਦੇ ਲੋਕਾਂ ਨੂੰ, ਦੁਕਾਨਦਾਰਾਂ ਨੂੰ, ਸੀਆਈਡੀ ਨੂੰ ਤੇ ਸਾਡੀ ਪੁਲਿਸ ਨੂੰ ਵੀ ਕਿ ਜਿਹੜਾ ਤੁਹਾਡਾ ਇਹ ਵਿੱਤ ਮੰਤਰੀ ਬਣਾਇਆ ਹੈ, ਇਹ ਕੱਚੇ ਮੁਲਾਜ਼ਮਾਂ ਨੂੰ ਮੀਟਿੰਗ ਦੇ ਕੇ ਉਹਨਾਂ ਨੂੰ ਅੰਦਰ ਬੁਲਾ ਕੇ ਧਮਕੀਆਂ ਮਾਰਦਾ ਹੈ। ਘਰਾਂ ਦੇ ਵਿੱਚ ਚੰਗਾ ਪਾਣੀ ਪਹੁੰਚਾਉਣ ਵਾਲੇ ਲੋਕ ਆ ਤੇਰੇ ਬਾਰ ਮੂਹਰੇ ਆਏ, ਇਹਨਾਂ ਸੀ ਨਹੀਂ ਲੈ ਕੇ ਆਉਂਦਾ, ਮਾੜੀ ਹਰਕਤ ਕਰਦਾ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੀਵਰੇਜ ਬੋਰਡ ਦਾ ਕੱਚਾ ਕੰਮ ਤੈਨੂੰ ਦੱਸੂਗਾ ਵੀ ਸੰਘਰਸ਼ ਅਸੀਂ ਅੱਗੇ ਕਿਹੋ ਜਿਹਾ ਕਰਦੇ ਹਾਂ।
ਫੇਰ ਅਗਲਾ ਹਰਪਾਲ ਚੀਮਾ ਮੁਰਦਾਬਾਦ। ਹਲਾਰੀ ਸਰਦਾਰ ਵਾਲਾ ਚੀਮਾ ਮੁਰਦਾਬਾਦ। ਫੇਰ ਅਗਲਾ ਹਰਪਾਲ ਚੀਮਾ ਮੁਰਦਾਬਾਦ। ਹਲਾਰੀ ਸਰਦਾਰ ਵਾਲਾ ਚੀਮਾ ਮੁਰਦਾਬਾਦ।
ਅੱਜ ਦਾ ਜੋ ਪ੍ਰਦਰਸ਼ਨ ਸੀਗਾ, ਕਿਸ ਚੀਜ਼ ਦਾ ਪੁਤਲਾ ਫੂਕਿਆ ਤੁਸੀਂ, ਕਿਹਨਾਂ ਦੇ ਦਫ਼ਤਰ ਆਏ ਹੋ, ਕੀ ਤੁਹਾਡੀਆਂ ਮੰਗਾਂ?
ਅਸੀਂ ਜੀ ਪਿਛਲੇ 6 ਮਹੀਨਿਆਂ ਤੋਂ ਸਾਡੀ ਸਰਕਾਰ ਦੇ ਨਾਲ ਗੱਲਬਾਤ ਚੱਲ ਰਹੀ ਹੈ। ਉਸ ਦੇ ਉਪਰੰਤ ਅਸੀਂ ਸਰਕਾਰ ਨੇ ਸਾਨੂੰ ਇੱਕ 29 ਤਰੀਕ ਦੀ ਮੀਟਿੰਗ ਦਿੱਤੀ ਸੀ, ਜਿਹਦੇ ਵਿੱਚ ਸਾਨੂੰ ਕਿਹਾ ਗਿਆ ਸੀ ਕਿ ਅਸੀਂ ਤੁਹਾਡੀ ਕੋਈ ਪਾਲਿਸੀ ਬਣਾ ਕੇ ਅਸੀਂ ਉਹ ਤੁਹਾਡੇ ਤੇ ਜਿਹੜੀ ਉਹ ਲਾਗੂ ਕਰਾਂਗੇ। ਤੁਸੀਂ ਪਿਛਲੇ 20-20, 25-25 ਸਾਲਾਂ ਤੋਂ ਜਿਹੜੇ ਮਹਿਕਮੇ ਦੇ ਅੰਦਰ ਕੱਚੇ ਤੌਰ ਤੇ ਕੰਮ ਕਰਦੇ ਹੋ, ਅਸੀਂ ਤੁਹਾਨੂੰ ਮਹਿਕਮੇ ਦੇ ਵਿੱਚ ਲਿਆ ਕੇ ਮਰਜ ਕਰਕੇ ਤੁਹਾਨੂੰ ਰੈਗੂਲਰ ਕਰਾਂਗੇ। ਪਰ 29 ਤਰੀਕ ਦੀ ਮੀਟਿੰਗ ਦੇ ਵਿੱਚ ਮੰਤਰੀ ਸਾਹਿਬ ਦਾ ਰੰਗ ਦੇਖਣ ਵਾਲਾ ਕੁਝ ਹੋਰ ਹੀ ਸੀ। ਜਦੋਂ ਸਾਡੇ ਸੂਬੇ ਦੇ ਆਗੂ ਉੱਥੇ ਗਏ ਤਾਂ ਜਿਹੜਾ ਉਹਦਾ ਬੋਲਣ ਦਾ ਵਤੀਰਾ ਸੀ, ਬੜਾ ਹੀ ਮਾੜਾ ਸੀ। ਅਸੀਂ ਇਹ ਸੋਚਦੇ ਹੁੰਦੇ ਸੀ ਕਿ ਚਲੋ ਦਲਿਤ ਵਰਗ ਦੇ ਵਿੱਚੋਂ ਉੱਠ ਕੇ ਅੱਜ ਮੰਤਰੀ ਸਾਹਿਬ ਉੱਥੇ ਪਹੁੰਚੇ ਹੈ, ਤਾਂ ਮੈਂ ਸਮਝਦਾ ਕਿ ਉਹਨਾਂ ਨੇ ਸਾਨੂੰ ਉੱਥੇ ਬੁਲਾ ਕੇ, ਜਿਵੇਂ ਕਹਿੰਦੇ ਆ ਵੀ ਘਰੇ ਬੁਲਾ ਕੇ ਇਨਸਲਟ ਕੀਤੀ।
ਕੀ ਸ਼ਬਦ ਬੋਲੇ ਜੀ ਉਹਨਾਂ ਨੇ?
ਸਾਨੂੰ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਤੁਹਾਨੂੰ ਮੀਟਿੰਗ ਕਿਹਨੇ ਦਿੱਤੀ ਹੈ, ਤਾਂ ਅਸੀਂ ਕਿਹਾ ਕਿ ਤੁਹਾਡੀ ਸਰਕਾਰ ਵੱਲੋਂ ਮੀਟਿੰਗ ਦਿੱਤੀ ਹੈ। ਕਿ ਮੈਂ ਸਮਝਦਾ ਉੱਥੇ ਦੇ ਜਿਹੜੇ ਅਧਿਕਾਰੀ ਨੇ, ਆਈਪੀਐਸ ਲੌਬੀ ਹੈ, ਉਹਨਾਂ ਨੂੰ ਵੀ ਉਹ ਇੱਕੇ ਰਾਹ ਹੀ ਲੰਘਾਈ ਜਾਂਦਾ ਹੈ। ਇੰਨਾ ਹੰਕਾਰ ਉਸ ਮੰਤਰੀ ਨੂੰ, ਅੱਜ ਅਸੀਂ ਉਸ ਦਾ ਹੰਕਾਰ ਤੋੜਨ ਵਾਸਤੇ ਉਹਦੇ ਜਿਹੜੇ ਹਲਕੇ ਦੇ ਵਿੱਚ ਰੈਲੀ ਇਹ ਕੀਤੀ ਹੈ, ਜਿਹੜਾ ਕਹਿੰਦਾ ਸੀ ਕਿ ਮੈਂ ਤੁਹਾਡੇ ਤੇ ਜਿਹੜੇ ਹੈਗੇ ਉਹ ਪਰਚੇ ਕਰਵਾਉਂਗਾ। ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਅਸੀਂ ਉਹਦੇ ਸ਼ਹਿਰ ਦੇ ਵਿੱਚ ਖੜੇ ਹਾਂ, ਸਮੁੱਚੀ ਲੀਡਰਸ਼ਿਪ ਸਾਡੀ, ਸਮੁੱਚੀ ਪੰਜਾਬ ਦੀ ਲੀਡਰਸ਼ਿਪ ਸਾਡੀ ਖੜੀ ਹੈ। ਜੇ ਉਹਨੇ ਸਾਡੇ ਤੇ ਪਰਚੇ ਪਾਉਣੇ ਆ ਤਾਂ ਉਹ ਪਾ ਸਕਦਾ ਹੈ। ਜੇਕਰ 6 ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਸਰਕਾਰ ਸਾਡੇ ਵਾਸਤੇ ਵਧੀਆ ਪਾਲਿਸੀ ਨਹੀਂ ਲੈ ਕੇ ਆਉਂਦੀ ਤਾਂ ਅਸੀਂ ਇਸ ਤੋਂ ਵੀ ਤਿੱਖਾ ਸੰਘਰਸ਼ ਕਰਾਂਗੇ ਤੇ ਆਊਟ ਆਫ ਦਾ ਵੇ ਹੋ ਕੇ ਵੀ ਕਰਾਂਗੇ, ਕਿਉਂਕਿ ਅਸੀਂ 10-10 ਹਜ਼ਾਰ ਰੁਪਇਆ ਲੈਂਦੇ ਆ। ਸਾਡੇ ਕੋਲੇ ਖੋਣ ਵਾਸਤੇ ਕੁਝ ਵੀ ਨਹੀਂ ਹੈ ਤੇ ਪਾਉਣ ਵਾਸਤੇ ਸਾਥੀਓ ਸਾਡੇ ਕੋਲੇ ਬੜਾ ਕੁਝ ਹੈ।
ਅੱਜ ਪੁਤਲਾ ਵੀ ਫੂਕਿਆ ਗਿਆ ਉਹਨਾਂ ਦਾ।
ਅੱਜ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਜੋ ਸਾਨੂੰ ਮੀਟਿੰਗ ਦੇ ਵਿੱਚ ਭੱਦੀ ਸ਼ਬਦਾਵਲੀ ਬੋਲਿਆ ਸੀ, ਉਹਦੇ ਹਲਕੇ ਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਵੀ ਕੀਤਾ ਤੇ ਉਹਦਾ ਜਿਹੜਾ ਪੁਤਲਾ ਹੈ ਉਹਦੇ ਦਫ਼ਤਰ ਦੇ ਸਾਹਮਣੇ ਬਿਲਕੁਲ ਦਿੜਬੇ ਵਿਖੇ ਫੂਕਿਆ ਗਿਆ।
ਕਿਹੜੇ ਕਿਹੜੇ ਜਥੇਬੰਦੀਆਂ ਦਾ ਸਹਿਯੋਗ ਰਿਹਾ ਅੱਜ?
ਫਿਲਹਾਲ ਤਾਂ ਅਸੀਂ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਜਿਹੜੀ ਆਊਟਸੋਰਸ ਜਥੇਬੰਦੀ ਬਣੀ ਹੈ, ਦੇਖੋ ਪੁਰਾਣੀ ਤਾਂ ਆਪਾਂ ਇਹਨੂੰ ਨਹੀਂ ਕਹਿ ਸਕਦੇ, ਪਰ ਇਹਦੇ ਵਿੱਚ ਸਾਥੀ 20 20 25 25 ਸਾਲਾਂ ਤੋਂ ਜਿਹੜੇ ਹੋਰਾਂ ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਸੀ, ਉਹ ਸਾਥੀ ਸਾਡੇ ਵਿੱਚ ਹੈ। ਅਸੀਂ ਜਿੰਨੀਆਂ ਵੀ ਜਥੇਬੰਦੀਆਂ, ਜਿੰਨੀਆਂ ਵੀ ਫੈਡਰੇਸ਼ਨਾਂ, ਕਿਸਾਨ ਜਥੇਬੰਦੀਆਂ, ਅਸੀਂ ਸਭ ਦਾ ਸਹਿਯੋਗ ਲਵਾਂਗੇ।
ਧੰਨਵਾਦ।